ਬਾਜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਕਹਿੰਦੀ ਹੈ ਵੀ ਨਵੀਂ ਪਾਲਿਸੀ ਅਸੀਂ ਲੈ ਕੇ ਆ ਰਹੇ ਹਾਂ, ਡਿਵੈਲਪਮੈਂਟ ਹੋਊਗੀ, ਚੌਵੀ ਹਜ਼ਾਰ ਏਕੜ ਜਿਹੜੀ ਅਕਵਾਇਰ ਕੀਤੀ ਹੈ, ਕਿਸ ਤਰ੍ਹਾਂ ਦੇ ਇਸ ਨੂੰ?
ਸਰਕਾਰ ਦੀ ਇਸ ਪਾਲਿਸੀ ਦੇ ਟੋਟਲੀ ਅਗੇਂਸਟ ਹੈ। ਸਰਕਾਰ ਦਾ ਕੰਮ ਹੈ ਸੂਬੇ ਨੂੰ ਚਲਾਉਣਾ, ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨੀ, ਨਵੀਂ ਐਗਰੋ ਬੇਸਡ ਇੰਡਸਟਰੀ ਲੈ ਕੇ ਆਉਣੀ, ਨੌਜਵਾਨ ਬੱਚਿਆਂ ਲਈ ਨੌਕਰੀਆਂ ਕੱਢਣੀਆਂ। ਇਹ ਜਿਹੜਾ ਪ੍ਰਾਪਰਟੀ ਡੀਲਿੰਗ ਦਾ ਕੰਮ ਹੈ ਨਾ, ਇਹ ਪੰਜਾਬ ਵਾਲਿਆਂ ਦਾ ਦਿਮਾਗ ਨਹੀਂ, ਇਹ ਦਿੱਲੀ ਵਾਲਿਆਂ ਦਾ ਦਿਮਾਗ ਚੱਲਿਆ। Bhagwant Mann ਤੇ ਵਿਚਾਰਾ ਕੁਰਸੀ ਤੇ ਬੈਠਾ ਇਕੱਲਾ ਫਾਈਲ ਸਾਈਨ ਕਰਨ ਲਈ, ਹੋਰ ਕੋਈ ਤਾਕਤ ਨਹੀਂ। ਸਾਰੀ ਪਾਵਰ ਦਿੱਲੀ ਦੇ ਹੱਥ ਦਿੱਤੀ ਹੈ ਔਰ ਪੰਜਾਬ ਦੇ ਲੋਕ ਇਸ ਨੂੰ ਦੱਸਣਗੇ ਜਦੋਂ ਸਤਾਈ ਦੇ ਵਿੱਚ ਵੀ ਤਾਂ ਇਹਨਾਂ ਦਾ ਹਾਲ ਕੀ ਹੋਣਾ।
ਬਾਜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ? ਕਿਉਂਕਿ ਇੱਕ ਪਾਸੇ ਸਰਕਾਰ ਜਦੋਂ ਇਸ ਉਹਨਾਂ ਕਿਹਾ ਸੀ ਕਰਪਸ਼ਨ ਨਹੀਂ ਹੋਊਗੀ, ਅੱਜ ਉਹਨਾਂ ਦੇ ਵਿਧਾਇਕ ਦੇ ਉੱਤੇ ਵਿਜੀਲੈਂਸ ਦੀ ਰੇਡ ਪਈ ਹੈ ਜਲੰਧਰ ਦੇ ਵਿੱਚ, ਇਸ ਰੇਡ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਨੋ ਕਰਪਸ਼ਨ ਨੋ ਟੋਲਰੈਂਸ ਕੀਤਾ ਜਾਊਗਾ, ਪਰ ਅੱਜ ਇਹਨਾਂ ਦੇ ਖਿਲਾਫ ਹੀ।
ਇਹਨਾਂ ਨੇ ਹਰ ਸਾਲ ਇੱਕ ਬੱਕਰਾ ਇੱਦਾਂ ਕੱਢਣਾ, ਉਹਦੇ ਤੇ ਇਹਨਾਂ ਦੱਸਣਾ ਵੀ ਅਸੀਂ ਬਹੁਤ ਇਮਾਨਦਾਰ ਜਿਹੜੀ ਅਸੀਂ ਪਾਰਟੀ ਹਾਂ। ਇਹਨਾਂ ਦੇ ਜਿਹੜੇ ਆ ਹੁਣ ਤਰਿਆਨਵੇਂ ਚੁਰਾਨਵੇਂ ਜਿੰਨੇ ਐਮਐਲਏ ਨੇ, ਉਹਨਾਂ ਸਾਰਿਆਂ ਦੇ ਵਿਜੀਲੈਂਸ ਦਾ ਕਰਾ ਲਓ, ਇਹ ਕੁਝ ਹੀ ਨਿਕਲੂਗਾ ਜਿੱਦਾਂ ਟੈਚੀਆਂ ਦੇ ਕਾਗਜ਼ ਭਰੇ ਨਿਕਲਦੇ ਆ ਰਹੇ ਨੇ। ਤੋ ਇਹ ਐਵੇਂ ਲੋਕਾਂ ਸਾਹਮਣੇ ਨਾ ਇਹ ਅਪ ਡਰਾਮਾ ਕਰਦੇ ਵੀ ਅਸੀਂ ਬਹੁਤ ਇਮਾਨਦਾਰ ਪਾਰਟੀ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਲੁਧਿਆਣਾ ਵਿੱਚ ਚੌਵੀ ਹਜ਼ਾਰ ਏਕੜ ਜਿਹੜੀ ਹੈ ਉਹ ਜ਼ਮੀਨ ਅਕਵਾਇਰ ਕੀਤੀ ਗਈ ਨਵੀਂ ਪਾਲਿਸੀ ਤਹਿਤ। ਕਹਿੰਦੇ ਨਵੀਂ ਪਾਲਿਸੀ ਦੇ ਤਹਿਤ ਜਿਹੜੇ ਪੰਜਾਬ ਵਿੱਚ ਨਵੀਂ ਡਿਵੈਲਪਮੈਂਟ ਹੋਊਗੀ। ਇਸ ਨੂੰ ਲੈ ਕੇ BJP ਦੇ ਸਾਡੇ ਨਾਲ ਸੀਨੀਅਰ ਆਗੂ fateh jung bajwa. ਬਾਜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਕਹਿੰਦੀ ਹੈ ਵੀ ਨਵੀਂ ਪਾਲਿਸੀ ਅਸੀਂ ਲੈ ਕੇ ਆ ਰਹੇ ਹਾਂ, ਡਿਵੈਲਪਮੈਂਟ ਹੋਊਗੀ, ਚੌਵੀ ਹਜ਼ਾਰ ਏਕੜ ਜਿਹੜੀ ਅਕਵਾਇਰ ਕੀਤੀ ਹੈ, ਕਿਸ ਤਰ੍ਹਾਂ ਦੇ ਇਸ ਨੂੰ?
ਨਹੀਂ, ਮੈਂ ਸਰਕਾਰ ਦੀ ਇਸ ਪਾਲਿਸੀ ਦੇ ਟੋਟਲੀ ਅਗੇਂਸਟ ਹਾਂ। ਸਰਕਾਰ ਦਾ ਕੰਮ ਹੈ ਸੂਬੇ ਨੂੰ ਚਲਾਉਣਾ, ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨੀ, ਨਵੀਂ ਐਗਰੋ ਬੇਸਡ ਇੰਡਸਟਰੀ ਲੈ ਕੇ ਆਉਣੀ, ਨੌਜਵਾਨ ਬੱਚਿਆਂ ਲਈ ਨੌਕਰੀਆਂ ਕੱਢਣੀਆਂ। ਇਹ ਜਿਹੜਾ ਪ੍ਰਾਪਰਟੀ ਡੀਲਿੰਗ ਦਾ ਕੰਮ ਹੈ ਨਾ, ਇਹ ਪੰਜਾਬ ਵਾਲਿਆਂ ਦਾ ਦਿਮਾਗ ਨਹੀਂ, ਇਹ ਦਿੱਲੀ ਵਾਲਿਆਂ ਦਾ ਦਿਮਾਗ ਚੱਲਿਆ। ਦਿੱਲੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਇੱਥੇ ਆ ਕੇ ਬੈਠੀ ਹੈ। ਤੁਸੀਂ ਦੇਖ ਲਓ ਨਾ, ਹਰ ਜਿਹੜਾ ਵੱਡੀ ਹੈਗੀ ਹੈ ਜਗ੍ਹਾ ਜਿੱਦਾਂ ਚੇਅਰਮੈਨ ਲਾਣੇ ਨੇ ਪੋਲਿਊਸ਼ਨ ਕੰਟਰੋਲ ਬੋਰਡ ਦਾ, ਕੱਲ੍ਹ ਪਰਸੋਂ ਹੀ ਇਹਨਾਂ ਨੇ ਦਿੱਲੀ ਦੀ ਕੋਈ ਆਮ ਆਦਮੀ ਪਾਰਟੀ ਕਿਸੇ ਐਕਸ ਮਿਨਿਸਟਰ ਜਿਹੜਾ ਸੀ ਉਹਦੀ ਪੀਏ ਲਾਈ, ਓ ਐਸ ਡੀ ਉਹਦੀ। ਇੱਦਾਂ ਹੀ ਅਲੱਗ-ਅਲੱਗ ਕਾਰਪੋਰੇਸ਼ਨਸ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਿੱਲੀ ਵਾਲੇ ਆਪਣੇ ਬੰਦੇ ਲਾ ਰਹੇ ਨੇ। Bhagwant Mann ਤੇ ਵਿਚਾਰਾ ਕੁਰਸੀ ਤੇ ਬੈਠਾ ਇਕੱਲਾ ਫਾਈਲ ਸਾਈਨ ਕਰਨ ਲਈ, ਹੋਰ ਕੋਈ ਤਾਕਤ ਨਹੀਂ। ਸਾਰੀ ਪਾਵਰ ਦਿੱਲੀ ਦੇ ਹੱਥ ਦਿੱਤੀ ਹੈ ਔਰ ਪੰਜਾਬ ਦੇ ਲੋਕ ਇਸ ਨੂੰ ਦੱਸਣਗੇ ਜਦੋਂ ਸਤਾਈ ਦੇ ਵਿੱਚ ਵੀ ਤਾਂ ਇਹਨਾਂ ਦਾ ਹਾਲ ਕੀ ਹੋਣਾ। ਤੋ ਮੈਂ ਇਹ ਸਮਝਦਾ ਵੀ ਜਿਹੜਾ ਇਹ ਚੌਵੀ ਹਜ਼ਾਰ ਏਕੜ ਦੀ ਗੱਲ ਕੀਤੀ ਹੈ, ਕਿਸਾਨਾਂ ਕੋਲ ਜ਼ਮੀਨ ਅੱਗੇ ਬਹੁਤ ਘੱਟ ਹੈ। ਪੰਜਾਬ ਦੀ ਫਰਟਾਈਲ ਲੈਂਡ ਹੈ, ਫਰਟਾਈਲ ਲੈਂਡ ਦੇ ਵਿੱਚ ਇਸ ਕਿਸਮ ਦਾ ਧੱਕੇ ਨਾਲ ਜ਼ਮੀਨ ਲੈ ਕੇ ਤੇ ਉਹ ਉਹ ਸੋਚਦੇ ਨੇ ਵੀ ਕਿਸਾਨਾਂ ਨੂੰ ਭਰਮਾ ਦਾਂਗੇ ਵੀ ਲਓ ਜੀ ਤੁਹਾਨੂੰ ਬੜੀ ਕੀਮਤ ਮਿਲ ਗਈ ਹੈ।
ਇਹਨਾਂ ਨੇ ਦਸ ਰੁਪਈਏ ਵਾਲੀ ਚੀਜ਼ ਸੌ ਦੀ ਵੇਚਣੀ ਹੈ ਤੇ ਉਹ ਨੱਬੇ ਦਾ ਜਿਹੜਾ ਗੈਪ ਹੈ, ਉਹਦੇ ਤੇ ਇਹਨਾਂ ਦਾ ਸਾਰਿਆਂ ਦੀ ਨਜ਼ਰ ਹੈ।
ਨੁਕਸਾਨ ਹੋਊਗਾ ਕਿਸਾਨਾਂ ਨੂੰ ਜਾਂ
ਬਿਲਕੁਲ ਕਿਸਾ- ਜ਼ਮੀਨ ਹੀ ਨਹੀਂ ਬਈ ਪੰਜਾਬ 'ਚ, ਕੋਈ ਜ਼ਮੀਨ ਇਲਾਸਟਿਕ ਥੋੜਾ ਵੀ ਖਿੱਚ ਕੇ ਵੱਧ ਕਰ ਦੇਣੀ ਹੈ। ਜ਼ਮੀਨ ਬਹੁਤ ਥੋੜੀ ਰਹਿ ਗਈ ਹੈ ਤੇ ਲੋਕ, ਕਿਸਾਨੀ ਸਾਡਾ ਮੁੱਦਾ ਕਿੱਤਾ ਹੈ, ਉਹ ਕਿੱਤੇ ਦੇ ਹੋਰ ਅਬ ਕਮਾਈ ਕਿੱਥੋਂ ਕਰਨਗੇ? ਜ਼ਮੀਨ ਵੇਚਤੀ, ਫਿਰ ਕੀ ਕਰਨਗੇ? ਫਿਰ ਰਾਜਸਥਾਨ ਜਾ ਕੇ ਲੈਣਗੇ। ਤੋ ਇਹ ਜਿਹੜੀਆਂ ਜਿਹੜਾ ਇਹ ਫੈਸਲਾ ਹੈਗਾ, ਇਹ ਪ੍ਰਾਪਰਟੀ ਡੀਲਿੰਗ ਵਾਲਾ ਫੈਸਲਾ, ਪੂਡਾ, ਗਲਾਡਾ, ਗਮਾਡਾ, ਇਹ ਜਿਹੜੀਆਂ ਕਾਰਪੋਰੇਸ਼ਨਸ ਨੇ ਉਹਨਾਂ ਦਾ ਕੰਮ ਹੈ, ਸਰਕਾਰ ਦਾ ਕੋਈ ਕੰਮ ਨਹੀਂ।
ਬਾਜਵਾ ਸਾਹਿਬ, ਕਿਸ ਤਰ੍ਹਾਂ ਦੇ ਦੇ, ਕਿਉਂਕਿ ਇੱਕ ਪਾਸੇ ਸਰਕਾਰ ਜਦੋਂ ਇਸ ਉਹਨਾਂ ਕਿਹਾ ਸੀ ਕਰਪਸ਼ਨ ਨਹੀਂ ਹੋਊਗੀ, ਅੱਜ ਉਹਨਾਂ ਦੇ ਵਿਧਾਇਕ ਦੇ ਉੱਤੇ ਵਿਜੀਲੈਂਸ ਦੀ ਰੇਡ ਪਈ ਹੈ ਜਲੰਧਰ ਦੇ ਵਿੱਚ, ਇਸ ਰੇਡ ਨੂੰ ਕਿਸ ਤਰ੍ਹਾਂ ਦੇ ਦਿਓ? ਕਹਿੰਦੇ ਵੀ ਨੋ ਕਰਪਸ਼ਨ ਨੋ ਟੋਲਰੈਂਸ ਕੀਤਾ ਜਾਊਗਾ, ਪਰ ਅੱਜ ਇਹਨਾਂ ਦੇ ਖਿਲਾਫ ਹੀ
ਟੋਟਲ ਡਰਾਮਾ। ਹਰ ਸਾਲ ਇਹਨਾਂ ਨੇ ਇੱਕ ਬੱਕਰਾ ਕੱਢਣਾ ਹੁੰਦਾ ਹੈ। ਪਹਿਲੇ ਸਾਲ ਇਹਨਾਂ ਨੇ ਡਾਕਟਰ ਵਿਜੇ ਸਿੰਗਲਾ ਕੱਢਿਆ, ਉਹ ਹੈਲਥ ਮਿਨਿਸਟਰ ਸੀ, ਉਹ 'ਤੇ ਇਲਜ਼ਾਮ ਲਾਏ। ਉਹਨੂੰ ਕੀ ਕੀਤਾ? ਅਜੇ ਪਾਰਟੀ 'ਚ ਹੀ ਹੈ ਨਾ, ਪਾਰਟੀ 'ਚੋਂ ਤਾਂ ਨਹੀਂ ਕੱਢਿਆ, ਉਹ ਉੱਥੇ ਬੈਠਾ। ਉਸ ਤੋਂ ਬਾਅਦ ਸਰਾਰੀ ਆ ਗਿਆ, ਸਰਾਰੀ ਨੂੰ ਵੀ ਲਾਤਾ, ਉਹ ਵੀ ਪਾਰਟੀ 'ਚ ਬੈਠਾ। ਉਸ ਤੋਂ ਬਾਅਦ ਉਹ ਆ ਜਿਹੜਾ ਕਟਾਰੂ ਚੱਕ ਆ ਗਿਆ, ਚਲੋ ਇਹ ਬਚ ਗਿਆ, ਇਹਨੂੰ ਕੁਝ ਨਹੀਂ ਕੀਤਾ। ਸੋ ਇਹਨਾਂ ਨੇ ਹਰ ਸਾਲ ਇੱਕ ਬੱਕਰਾ ਇੱਦਾਂ ਕੱਢਣਾ, ਉਹਦੇ ਤੇ ਇਹਨਾਂ ਦੱਸਣਾ ਵੀ ਅਸੀਂ ਬਹੁਤ ਇਮਾਨਦਾਰ ਜਿਹੜੀ ਅਸੀਂ ਪਾਰਟੀ ਹਾਂ। ਇਹਨਾਂ ਦੇ ਜਿਹੜੇ ਆ ਹੁਣ ਤਰਿਆਨਵੇਂ ਚੁਰਾਨਵੇਂ ਜਿੰਨੇ ਐਮਐਲਏ ਨੇ, ਉਹਨਾਂ ਸਾਰਿਆਂ ਦੇ ਵਿਜੀਲੈਂਸ ਦਾ ਕਰਾ ਲਓ, ਇਹ ਕੁਝ ਹੀ ਨਿਕਲੂਗਾ ਜਿੱਦਾਂ ਟੈਚੀਆਂ ਦੇ ਕਾਗਜ਼ ਭਰੇ ਨਿਕਲਦੇ ਆ ਰਹੇ ਨੇ। ਤੋ ਇਹ ਐਵੇਂ ਲੋਕਾਂ ਸਾਹਮਣੇ ਨਾ ਇਹ ਅਪ ਡਰਾਮਾ ਕਰਦੇ ਵੀ ਅਸੀਂ ਬਹੁਤ ਇਮਾਨਦਾਰ ਪਾਰਟੀਆਂ, ਦੂਜੀ ਪਾਰਟੀਆਂ ਦੇ ਕਿਸੇ ਦਾ ਮਕੀ ਅਸੀਂ ਕਿਸੇ ਕੋਈ ਕਮੀ ਨਹੀਂ ਕਰੀਦੀ। ਦੂਜੀ ਪਾਰਟੀਆਂ ਵਾਲੇ ਕਰਦੇ ਹੀ ਨਹੀਂ, ਉਹਨਾਂ ਨੂੰ ਕਰਨ ਦੀ ਕੀ ਲੋੜ ਹੈ? ਸਰਕਾਰ ਤੁਹਾਡੀ ਹੈ, ਸਮਾਨ ਤੁਹਾਡਾ ਹੈ,
ਪਰ ਉਹ ਕਹਿੰਦੇ ਕਹਿੰਦੇ ਵੀ ਜੇ ਦੂਸਰੇ ਪਾਰਟੀ ਦੇ ਐਮਐਲਏ ਵੀ ਕਰਨਗੇ ਤਾਂ ਵੀ ਉਹਨਾਂ ਖਿਲਾਫ ਐਕਸ਼ਨ ਲਿੱਤਾ ਜਾਊਗਾ।
ਜ਼ਰੂਰ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਕਰਨਾ ਚਾਹੀਦਾ, ਲੱਭਣ ਤੇ ਸਹੀ, ਲੱਭਣੇ ਹੀ ਆਪਣੇ ਨੇ, ਕਿਉਂਕਿ ਕਿਹਦਾ ਸਰਕਾਰ ਕਿਹਦੀ ਹੈ, ਕੰਮ ਕਿਹਦਾ ਚੱਲ ਰਿਹਾ, ਲੋਕ ਜਾਂਦੇ ਕਿੱਥੇ ਨੇ? ਇਹਨਾਂ ਦੇ ਕੋਲ। ਸੋ ਇਹ ਫੈਸਲਾ ਸਰਕਾਰ ਇਹਨਾਂ ਨੇ ਕਰਨਾ ਹੈ, ਪੰਜਾਬ ਦੇ ਲੋਕ ਫੈਸਲਾ ਕਰੀ ਬੈਠੇ ਨੇ।
ਬਾਜਵਾ ਸਾਹਿਬ, ਇੱਕ ਲਗਾਤਾਰ ਪੰਜਾਬ ਤੇ ਹਰਿਆਣਾ ਦਾ ਫਿਰ ਤੋਂ ਪਾਣੀਆਂ ਦੇ ਮੁੱਦੇ ਉੱਤੇ ਵਿਵਾਦ ਛਿੜਿਆ ਹੋਇਆ ਹੈ। ਬੀਬੀਐਮ ਦਾ ਮੁੱਦਾ ਹਲ ਲਗਾਤਾਰ ਗਰਮ ਹੋ ਰਿਹਾ ਹੈ। ਹੁਣ ਕਹਿੰਦੇ ਵੀ ਨਵੇਂ ਜਿਹੜੇ ਦੋ ਸੌ ਉੱਪਰ ਜਿਹੜੇ ਸੀਆਈਐਸਐਫ ਦੇ ਜਵਾਨ ਲਗਾਏ ਜਾਣਗੇ, ਪਰ ਸਰਕਾਰ ਕਹਿੰਦੇ ਨਾ ਪਾਣੀ ਦੇਵਾਂਗੇ ਨਾ ਹੀ ਕੋਈ ਸੈਲਰੀ ਉਹਨਾਂ ਨੂੰ ਦੇਵਾਂਗੇ। ਕਿਸ ਤਰ੍ਹਾਂ ਦੇ ਇਸ ਮਾਮਲਾ ਪੂਰਾ, ਕਿਉਂਕਿ ਲਗਾਤਾਰ ਭਖ ਚੁੱਕਿਆ ਮਾਮਲਾ।
ਦੇਖੋ, ਕਾਮੇਡੀ ਸ਼ੋਅ ਕਰਨ ਦੀ ਇਹਨਾਂ ਨੂੰ ਆਦਤ ਹੈ, ਇਹਨਾਂ ਦੇ ਖੂਨ 'ਚ ਹੈ, ਇਹ ਟਲ ਨਹੀਂ ਸਕਦੇ। ਇਹਨਾਂ ਨੇ ਬੀਬੀਐਮਬੀ ਦੇ ਗੇਟ ਨੂੰ ਤਾਲਾ ਮਾਰਨ ਦੀ ਕੀ ਲੋੜ ਸੀ? ਕੀ ਬੀਬੀਐਮਬੀ ਦੇ ਗੇਟ ਨੂੰ ਤਾਲਾ ਮਾਰਿਆ ਪਾਣੀ ਦਾ ਬੰਦ ਰੁਕ ਜਾਣਾ? ਇਹ ਕੀ ਲੋਕਾਂ ਨੂੰ ਡਰਾਮੇ ਕਰਦੇ ਫਿਰਦੇ ਆ? ਇਹਨਾਂ ਜਾਣ ਬੁੱਝ ਕੇ ਪਹਿਲੇ ਤੇ Bhagwant Mann ਨੇ ਇਹ ਚਾਹਿਆ ਵੀ ਪਾਣੀਆਂ ਦਾ ਰਾਖਾ, ਵੀ ਤੂੰ ਕਿਹੜੇ ਪਾਣੀ ਦਾ ਰਾਖਾ ਹੈਗਾ?
ਪਤਾ ਲੱਗਾ ਬਾਅਦ ਦੇ ਵੀ ਦਿੱਤਾ ਪਾਣੀ। ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਲੋਕਾਂ ਨੂੰ, ਜੇ ਤੁਸੀਂ ਆਪਣਾ ਪੱਖ ਰੱਖਣਾ ਹੈ, ਸਰਕਾਰ ਦਾ ਕੰਮ ਹੈ, ਹਾਈ ਕੋਰਟ 'ਚ ਤੁਸੀਂ ਆਪਣਾ ਪੱਖ ਰੱਖੋ, ਉੱਥੇ ਕੇਸ ਸੁਣਿਆ ਜਾ ਰਿਹਾ। ਤੁਸੀਂ ਕਹੋ ਵੀ ਪੰਜਾਬ ਆਲਰੇਡੀ ਹਰਿਆਣੇ ਨੂੰ ਇੱਕ ਸੌ ਚਾਰ ਪਰਸੈਂਟ ਪਾਣੀ ਦੇ ਚੁੱਕਾ ਹੈ, ਸੌ ਪਰਸੈਂਟ ਤੋਂ ਫਾਲਤੂ ਲੈ ਚੁੱਕੇ ਨੇ, ਤੇ ਜਿੱਥੇ ਤੁਸੀਂ ਉਹ ਉੱਥੇ ਗੱਲ ਤੇ ਕੀ ਕਰ ਰਹੀ ਹੈ, ਇੱਥੇ ਡਰਾਮਾ ਕਰਤਾ, ਤਾਲਾ ਮਾਰਤਾ ਜੀ ਅਸੀਂ ਨਹੀਂ ਦੇਵਾਂਗੇ ਜੀ, ਅਸੀਂ ਅਸੀਂ ਇੱਕ ਇੱਕ ਬੂੰਦ ਨੂੰ ਇੱਥੇ ਰੋਕਾਂਗੇ। ਉਹਨਾਂ ਨੇ ਨਾਲ ਪੁਲਿਸ ਇਹਨਾਂ ਲਾਤੀ। ਲਾਅ ਐਂਡ ਆਰਡਰ ਦੀ ਸਥਿਤੀ, ਕੱਲ੍ਹ ਨੂੰ ਕੋਈ ਗੱਲ ਹੋ ਜਾਂਦੀ ਇੱਥੇ ਸਿਆਪਾ ਖੜਾ ਹੋ ਜਾਣਾ ਸੀਗਾ। ਸੈਂਟਰ ਨੇ ਸੀ I S F ਲਾਤੀ ਵੀ ਸੀ I S F ਦੇ ਵੀ ਦੋ ਸੌ ਛਿਆਨਵੇਂ ਬੰਦੇ ਲਾਓ ਤੇ ਜਿਹੜੀ ਸਾਰੀ ਉਹਦਾ ਬੋਝ ਆ ਉਹ ਸੂਬਾ ਦੇਗਾ। ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਮੁੱਖ ਮੰਤਰੀ ਤੋਂ ਕੀ ਥੁੜਿਆ ਸੀ? ਇਹਨੂੰ ਮੁੱਖ ਮੰਤਰੀ ਦੀ ਜਗ੍ਹਾ ਕੋਈ ਗੇਟਮੈਨ ਲਾ ਦਿੰਦੇ ਯਾਰ, ਵੀ ਕੰਮ ਤੇ ਉਹੀ ਕਰ ਰਹੇ ਨੇ ਨਾ, ਸੂਬੇ ਨੂੰ ਚਲਾਉਣ ਦੀ ਗੱਲ ਥੋੜਾ ਹੋ ਰਹੀ ਹੈ। ਉਹ ਇਹੋ ਜਿਹੀਆਂ ਗੱਲਾਂ ਜਿਹਦੇ ਮੈਂ ਤੇ ਸਮਝਣਾ ਵੀ ਫੇਲ ਗਵਰਨਮੈਂਟ ਹੈ, ਤੇ ਜਿਹੜਾ ਬੀਬੀਐਮਬੀ ਦਾ ਮਸਲਾ ਉੱਥੇ ਦਾ ਉੱਥੇ, ਤੇ ਡਰਾਮੇ ਤੁਸੀਂ ਚੁਟਕਲੇ ਸੁਣ ਲਓ ਇਹਨਾਂ ਕੋ, ਇਹਨਾਂ ਨੂੰ ਕੀ ਸੂਬੇ ਨਾਲ।
ਇੱਕ ਇੱਕ ਆਖਰ 'ਚ, ਕਿਉਂਕਿ ਸਰਕਾਰ, ਆਖਰ ਸਵਾਲ ਹੈ ਮੇਰਾ, ਸਰਕ ਮੁੱਖ ਮੰਤਰੀ Bhagwant Mann ਤੇ ਜਿੰਨੇ ਵੀ ਮੰਤਰੀ ਨੂੰ ਕਹਿੰਦੇ ਵੀ ਕੋਈ ਵੀ ਨਵੀਂ ਪਾਲਿਸੀ ਲੈ ਕੇ ਆਵਾਂਗੇ, ਪਰ ਕਹਿੰਦੇ ਵੀ ਓਪੋਜੀਸ਼ਨ ਨੇ ਸਵਾਲ ਚੱਕਣੇ, ਕਹਿੰਦੇ ਇਹਨੇ ਲੱਤ ਫਸਾਣੀ ਫਸਾਣੀ ਹੈ।
ਆਪੋਜੀਸ਼ਨ ਕਿਉਂ ਨਾ ਸਵਾਲ ਚੱਕੇਗੀ ਜਦੋਂ ਤੁਹਾਡੀਆਂ ਪਾਲਿਸੀਆਂ ਏਡੀਆਂ ਮਾੜੀਆਂ ਨੇ? ਚੰਗੀ ਪਾਲਿਸੀ ਹੋਏ ਤੇ ਬੰਦਾ ਕਹਿੰਦਾ ਬਹੁਤ ਅੱਛੀ ਹੈ ਜੀ, ਅਸੀਂ ਨਾਲ ਆ। ਬੀਬੀਐਮਬੀ ਦੇ ਚੱਕਰ ਤੇ ਪਾਣੀ ਦੇ ਮਸਲੇ ਤੇ ਸਾਰੀਆਂ ਪਾਰਟੀਆਂ ਨਾਲ ਜੁੜੀਆਂ ਸੀ ਨਾ ਵੀ ਅਸੀਂ ਨਾਲ ਆ ਸਰਕਾਰ ਦੇ, ਤੇ ਫੇਰ ਇਹ ਡਰਾਮਾ ਕਰਨ ਦੀ ਕੀ ਲੋੜ ਆਈ ਹੈ? ਫਿਰ ਕਹਿੰਦਾ ਅਗਲੇ ਦਿਨ ਉਹ ਕਹਿੰਦਾ ਵੀ BJP ਦੇ ਬੰਦਿਆਂ ਨੂੰ ਮੈਂ ਪੁੱਛਣਾ ਚਾਹੁੰਦਾ, BJP ਇਹਦਾ ਜਵਾਬ ਦੇ, BJP ਦਾ। ਯਾਰ you are the chief minister, chief minister the decorum ਰੱਖੋ। ਇਹਨੇ ਤਾਂ ਚੀਫ ਮਿਨਿਸਟਰ ਦੇ ਡੈਕੋਰਮ ਨੂੰ ਉਹ ਮਿੱਟੀ 'ਚ ਮਿਲਾਇਆ ਵੀ ਅੱਜ ਪੰਜਾਬ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਗੱਲ ਦੀ ਨਿੰਦਾ ਹੋ ਰਹੀ ਹੈ ਵੀ ਯਾਰ ਇਸ ਕਿਸਮ ਦਾ ਇੰਨੀ ਸੋਚ ਦਾ ਬੰਦਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਤੇ ਅੱਜ ਸੂਬਾ ਕਿੱਥੇ ਦਾ ਕਿੱਥੇ ਚਲਾ ਗਿਆ।
ਅੱਛਾ, ਇੱਕ ਲਾਸਟ ਵਿੱਚ ਉਹੀ ਆ ਜਾਂਦਾ ਵੀ ਜੋ ਸਾਬਕਾ ਪ੍ਰਧਾਨ ਮੰਤਰੀ ਸੀਗੇ ਉਹਨਾਂ ਦਾ ਪੋਰਟਰੇਟ ਕਹਿੰਦੇ ਵੀ ਦਰਬਾਰ ਸਾਹਿਬ ਲੱਗਣਾ, ਪਰ ਉਹ 'ਤੇ ਓਬਜੈਕਸ਼ਨ ਲੱਗ ਗਈ ਹੈ। ਜਿਵੇਂ ਰਾਜੋਆਣਾ ਸਾਹਿਬ ਦੀ ਚਿੱਠੀ ਆਉਂਦੀ ਹੈ, ਉਹ 'ਤੇ ਕਹਿੰਦੇ ਫਿਰ ਸੁਣਵਾਈ ਕੀਤੀ, ਕਿਸ ਤਰ੍ਹਾਂ ਦੇ ਇਸ ਲਾਸਟ ਮਾਮਲੇ?
ਦੇਖੋ, ਇਹ ਤਾਂ ਐਸਜੀਪੀਸੀ ਨੇ ਦੇਖਣਾ। ਐਸਜੀਪੀਸੀ ਨੂੰ ਪਹਿਲੇ ਚਾਹੀਦਾ ਸੀ ਜਦੋਂ ਉਹਨਾਂ ਨੇ ਅਨਾਉਂਸ ਕੀਤਾ ਵੀ ਆਪਕਾ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਣੀ ਹੈ, ਐਜ਼ ਐਨ ਇਕਨੋਮਿਸਟ ਵੀ ਬਹੁਤ ਅੱਛਾ ਕੰਮ ਕੀਤਾ। ਤੋ ਉਸ ਤੋਂ ਬਾਅਦ ਰਾਜੋਆਣਾ ਜੀ ਨੇ ਚਿੱਠੀ ਲਿਖਤੀ ਵੀ ਇਹਨਾਂ ਦੀ ਕਿਉਂ, ਇਹ ਤੇ ਕਾਂਗਰਸ ਵਾਲੇ ਨੇ ਜੀ, ਇਹਨਾਂ ਨੇ ਤੇ ਬਹੁਤ ਨੁਕਸਾਨ ਕੀਤਾ। ਤੇ ਉਹ ਜਿਹੜੀ ਚੀਜ਼ ਆ ਉਹ ਫਿਰ ਉਲਟੀ ਪੈ ਗਈ, ਰਾਜੋਆਣੇ ਦੀ ਚਿੱਠੀ ਨੇ ਉਹਨੂੰ ਰੋਕਤਾ। ਇਹਦਾ ਇਹਨਾਂ ਨੇ ਫੈਸਲਾ ਕਰਨਾ ਹੈ ਇਹ, ਪਰ ਇਸ ਦੀ ਇੱਕ ਕੋਈ ਚੰਗੀ ਜਿਹੜਾ ਲੋਕਾਂ ਦੇ ਵਿੱਚ ਇਹ ਇਸ ਦਾ ਕਿਤੇ ਲੋਕਾਂ ਦਾ ਰੋਸ ਵੀ ਹੋਊਗਾ ਤੇ ਕਿਤੇ ਲੋਕਾਂ ਦੀ ਇਹ ਹੋਊਗੀ ਵੀ ਯਾਰ ਐਸਜੀਪੀਸੀ ਕਦੀ ਤਾਂ ਕੁਝ ਕਹਿ ਦਿੰਦੀ, ਕਦੀ ਕੁਝ ਕਹਿ ਦਿੰਦੀ ਹੈ। ਸੋ ਇਹਨਾਂ ਨੂੰ ਕੁਝ ਕਰਨ ਤੋਂ ਪਹਿਲੇ ਸੋਚਣਾ ਚਾਹੀਦਾ।
ਤਾਂ ਮਤਲਬ ਸਾਡੇ ਨਾਲ ਇਸ ਵਕਤ fateh jung bajwa ਵੀ ਮੌਜੂਦ ਸੀਗੇ। ਤਾਂ ਜੋ ਸਰਕਾਰ ਨਵੀਂ ਪਾਲਿਸੀਆਂ ਲੈ ਕੇ ਆ ਰਹੀ, ਜਿਸ ਵਿੱਚ ਚੌਵੀ ਹਜ਼ਾਰ ਏਕੜ ਜਿਹੜੀ ਆ ਅਕਵਾਇਰ ਕੀਤੀ ਜਾਣੀ ਸੀਗੀ, ਪਰ ਉਹ ਤੋਂ ਸਿੱਧੇ ਸਵਾਲ ਜਿਹੜੇ ਨੇ ਉਸ BJP ਵੱਲੋਂ ਚੱਕੇ ਜਾ ਰਹੇ ਨੇ ਕਿ ਇਸ ਦੇ ਨਾਲ ਸਿੱਧੇ ਤੌਰ ਤੇ ਕਿਸਾਨਾਂ ਦਾ ਤੇ ਆਮ ਲੋਕਾਂ ਦਾ ਉਹ ਨੁਕਸਾਨ ਹੋਊਗਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।